ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ Nanak ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ।
ਰਾਮ ਗਇਓ ਰਾਵਣ ਗਇਓ, ਰਾਮ ਦੀ ਕਹਾਣੀ ਸੁਣਾਉਂਦੇ ਨੇ, ਕਥਾ ਕਹਾਣੀਆਂ ਚੱਲਦੀਆਂ ਸੀ, ਹੁਣ ਵੀ ਚੱਲਦੀਆਂ ਨੇ। ਰਮਾਇਣ ਦੀ ਕਥਾ ਬਹੁਤ ਲੋਕ ਸੁਣਦੇ ਪੜ੍ਹਦੇ ਸੀ ਜਦ, ਹੁਣ ਵੀ ਪੜ੍ਹਦੇ ਸੁਣਦੇ ਨੇ। ਸਿੱਖਾਂ 'ਚ ਨਹੀਂ ਚੱਲਦੀ ਨਾ, ਜੋ ਉਦੋਂ ਹਿੰਦੂਆਂ ਦੇ ਵਿੱਚ ਪੜ੍ਹਦੇ ਸੀ ਉਹਨਾਂ ਨੂੰ ਉਪਦੇਸ਼ ਹੈ ਜ਼ਿਆਦਾ, ਠੀਕ ਆ, ਉਹਨਾਂ 'ਚੋਂ ਸਿੱਖ ਬਣੇ ਨੇ। ਕਹਿੰਦੇ ਰਾਮ ਵੀ ਭਾਈ ਹੈ ਨਹੀਂ ਇਸ ਵਕਤ, ਚਲਾ ਗਿਆ, ਮਰ ਗਿਆ, ਤੇ ਰਾਵਣ ਵੀ ਮਰ ਗਿਆ। ਇਹ ਦੋਏ ਮਰ ਗਏ, ਫਿਰ ਫਰਕ ਕੀ ਹੋਇਆ ਦੋਵਾਂ 'ਚ? ਕਾਲ ਦੇ ਮੂੰਹ ਤਾਂ ਦੋਏ ਚਲੇ ਗਏ, ਫਿਰ ਉਹਨਾਂ 'ਚ ਫਰਕ ਕੀ ਹੋਇਆ? ਚਲੋ ਰਾਵਣ ਤਾਂ ਮਰ ਗਿਆ, ਰਾਮ ਕਿਉਂ ਮਰ ਗਿਆ? ਉਹ 'ਚ ਕੀ ਗਲਤੀ ਸੀ? ਫਿਰ ਇੱਕੋ ਜਿਹੀ ਸੀ, ਫਿਰ ਨਹੀਂ ਦੋਵਾਂ 'ਚ ਕੋਈ ਫਰਕ ਹੈਗਾ। ਰਾਮ ਗਇਓ ਰਾਵਣ ਗਇਓ, ਜਾਂ ਕੋ ਬਹੁਤ ਪਰਿਵਾਰ, ਜਿਨ੍ਹਾਂ ਦਾ ਤੁਸੀਂ ਬਹੁਤ ਬੜਾ ਬੜਾ ਪਰਿਵਾਰ ਲਿਖਿਆ ਹੋਇਆ, ਮੰਨਿਆ ਹੋਇਆ, ਉਹ ਤਾਂ ਦੋਏ ਨਹੀਂ ਰਹੇ, ਦੋਵਾਂ ਦਾ ਹੀ ਰਾਜ ਸੀ। ਰਾਵਣ ਦਾ ਪਹਿਲਾਂ ਖਤਮ ਹੋ ਗਿਆ, ਰਾਮਚੰਦਰ ਦਾ ਪਿੱਛੋਂ ਹੋ ਗਿਆ। ਬਹੁਤਾ ਫਰਕ ਤਾਂ ਫਿਰ ਨਾ ਹੋਇਆ, ਦੋਵਾਂ 'ਚ ਇੱਕੋ ਜਿਹੇ ਹੀ ਹੋਏ। ਕਿਹੜੀ ਗਲਤੀ ਸੀ ਰਾਮ ਚੋਂ, ਕਿਉਂ ਚਲਾ ਗਿਆ? ਜਾ ਕੋ ਬਹੁ ਪਰਿਵਾਰ। ਫੇਰ ਉਹ ਕਹਿੰਦੇ ਨੇ ਕਹੋ Nanak ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਐਵੇਂ ਹੀ ਸੁਪਨਾ, ਐਵੇਂ ਸਾਰਿਆਂ ਨੂੰ ਚਲੇ ਜਾਣੇ। ਸਦਾ ਰਾਮ ਨਹੀਂ ਰਹਿ ਸਕਿਆ। ਇਹ ਰਾਵਣ ਨੂੰ ਚਾਰ ਵੇਦ ਦਾ ਗਿਆਤਾ ਮੰਨਦੇ ਨੇ ਉਹ। ਸੰਸਾਰ 'ਚ ਸਰੀਰ ਕਰਕੇ ਰਹਿਣ ਵਾਲਾ ਨਹੀਂ ਕੋਈ ਵੀ। ਜਸ ਜਸ ਦੀ ਗੱਲ ਜ਼ਰੂਰ ਹੈ, ਕੋਈ ਰਾਮ ਦਾ ਜਸ ਕਰਦਾ, ਕੋਈ ਰਾਵਣ ਦਾ ਕਰਦਾ, ਇਹਦੇ ਵਿੱਚ ਚਲੋ ਉਹਨਾਂ ਦਾ ਆਪਸ ਵਿੱਚ ਹੀ ਗੱਲ ਹੈ। ਇਹ ਗੱਲ ਵੱਖਰੀ ਹੈ, ਰਾਮ ਨੂੰ ਕਿਉਂ ਚੰਗਾ ਕੋਈ ਸਮਝਦਾ, ਰਾਵਣ ਨੂੰ ਕਿਉਂ ਚੰਗਾ ਸਮਝਦੇ ਨੇ, ਇਹ ਉਹਨਾਂ ਦੀ ਆਪਣੀ ਗੱਲ ਹੈ। ਪਰ ਸਰੀਰ ਕਰਕੇ ਤਾਂ ਦੋਏ ਨਹੀਂ ਰਹੇ, ਇਸ ਕਰਕੇ ਰਹਿਣਾ ਕਿਸੇ ਨੇ ਵੀ ਨਹੀਂ ਹੈ। ਉਹ ਵੀ ਸੀ ਹੁਣ ਨਹੀਂ ਹੈ, ਇਸ ਕਰਕੇ ਸੁਪਨਾ ਮੰਨ ਲਓ। ਜੋ ਚੀਜ਼ ਰਹਿਣਾ ਨਹੀਂ, ਇਸ ਕਰਕੇ ਸੁਪਨਾ ਕਿਹਾ ਹੋਇਆ। ਐ ਨਹੀਂ ਵੀ ਹੈ ਹੀ ਨਹੀਂ ਸੰਸਾਰ ਸੁਪਨਾ, ਨਾ ਨਾ ਸੰਸਾਰ ਹੈਗਾ, ਉਹ ਹੁਣ ਸੁਪਨੇ ਵਾਂਗੂ ਸੀ, ਸੁਪਨਾ ਚੱਲਦਾ ਸੀ ਉਦੋਂ ਰਾਮ ਰਾਵਣ ਹੈਗੇ ਸੀ, ਹੁਣ ਹੈ ਨਹੀਂ। ਸੁਪਨੇ ਵੇਲੇ ਉਹ ਸੱਚਾ ਹੁੰਦਾ ਸੁਪਨਾ, ਬਾਅਦ ਚ ਸੁਪਨਾ ਨਹੀਂ ਰਹਿੰਦਾ, ਸੁਪਨਾ ਝੂਠਾ ਸਾਬਤ ਹੋ ਜਾਂਦਾ। ਇਹੋ ਜਿਹਾ ਹੀ ਸੰਸਾਰ ਸੁਪਨਾ।
ਠੀਕ ਹੈ ਜੀ, ਸੰਸਾਰ ਨਾਲ ਨਾ ਜੁੜੀਏ, ਆਪਾਂ ਜਿਹੜਾ ਨਿਰਾਕਾਰ ਹੈ ਉਹਦੇ ਨਾਲ ਜੁੜੀਏ। ਹੈ ਜੀ,
ਹਾਂ ਜੀ ਹਾਂ।
ਠੀਕ ਹੈ ਜੀ। ਇੱਥੇ ਪੰਜਾਹ ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।